Lok Chetna T V ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅ, ਸਾਥੀਓ, ਜਿਵੇਂ ਆਪਾਂ ਜੇਲ੍ਹ ਯਾਤਰਾ ਦੀ ਜ਼ਿਕਰ ਕਰ ਰਹੇ ਸੀ, ਬਾਈ ਤਰੀਕ ਨੂੰ, ਬਾਈ ਨਵੰਬਰ ਨੂੰ ਤੁਸੀਂ ਪਹਿਲਾ ਐਪੀਸੋਡ ਦੇਖਿਆ, ਦੂਸਰੇ ਐਪੀਸੋਡ ਆਪਾਂ ਨੇ ਅੱਜ ਸ਼ੁਰੂ ਕਰਨਾ ਹੈ। ਉਹਦੇ ਸੰਬੰਧ ਦੇ ਵਿੱਚ ਜਦੋਂ ਵੀ ਕੋਈ ਬੰਦਾ ਅ, ਪੁਲਿਸ ਵਾਲੇ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਂਦੇ ਆ, ਉਹ ਅ, ਸਾਰਾ ਆਪਣਾ ਜਿਹੜਾ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਉਹ ਚੱਕੀਆਂ ਦੇ ਵਿੱਚ ਜਾਂ ਅ, ਪਹਿਲੀ ਬੈਰਕ ਦੇ ਵਿੱਚ ਚਲਾ ਜਾਂਦਾ। ਉਸ ਤੋਂ ਬਾਅਦ ਅੱਜ ਆਪਾਂ ਨੇ ਸ਼ੁਰੂ ਕਰਨਾ ਹੈ। ਸੋ ਜਦੋਂ ਜਿਹੜਾ ਉਹ ਬੰਦਾ ਹੈਗਾ, ਜਿਹੜਾ ਦੋਸ਼- ਜਿਹੜਾ ਸ਼ੱਕੀ ਹੈ, ਉਸ ਨੂੰ ਚੱਕੀਆਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਔਰ ਜੇ ਵੱਡੀ ਜੇਲ੍ਹ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜਿਵੇਂ ਸੈਂਟਰਲ ਜੇਲ੍ਹ ਹੈ, ਸੈਂਟਰਲ ਜੇਲ੍ਹ ਦੇ ਵਿੱਚ ਉਹ ਅ, ਇੱਕ ਬੈਰਕ ਹੈਗੀ ਆ ਵੱਡੀ, ਜਿਹਦੇ ਵਿੱਚ ਜਿੰਨੇ ਵੀ ਨਵੇਂ ਜਿਹੜੇ ਦੋਸ਼ੀ ਆਉਂਦੇ ਆ, ਜਿੰਨੇ ਵੀ ਸ਼ੱਕੀ ਉੱਥੇ ਆਉਂਦੇ ਆ, ਪੁਲਿਸ ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਉਸ ਬੈਰਕ ਦੇ ਵਿੱਚ ਤੁੰਨ ਦਿੱਤੇ ਜਾਂਦੇ ਆ। ਤੇ ਉਹਦੇ ਵਿੱਚ ਜਿਹੜੀ ਕਪੈਸਿਟੀ ਹੈ ਉਸ ਬੈਰਕ ਦੀ, ਉਹ ਹੁੰਦੀ ਹੈ ਪੈਂਤੀ ਚਾਲੀ ਦੀ, ਤੇ ਉਹਦੇ ਵਿੱਚ ਹੁੰਦਾ ਡੇਢ ਡੇਢ ਸੌ, ਦੋ ਦੋ ਸੌ ਬੰਦਾ ਭਰਤੀ ਅ, ਜਿਹੜਾ ਅ, ਰੱਖਿਆ ਹੁੰਦਾ। ਤੇ ਉਹਦੇ ਵਿੱਚ ਕੀ ਹੈ ਕਿ ਅੰਦਰੇ ਬਾਥਰੂਮ ਉਸੇ ਬੈਰਕ ਦੇ ਵਿੱਚ ਡੇਢ ਸੌ ਜਿੱਥੇ ਪੌਣੇ ਦੋ ਸੌ ਬੰਦਾ ਤੋਂ ਅ, ਭਰਤੀ ਕਰਿਆ ਵਾ ਉਹਨਾਂ ਨੇ, ਅੰਦਰ ਤੁੰਨਿਆ ਵਾ ਏ, ਉੱਥੇ ਹੀ ਅੰਦਰ ਬਾਥਰੂਮ ਹੈ, ਉੱਥੇ ਹੀ ਛੋਟਾ ਜਿਹਾ ਟੋਇਲਟ ਕੋਨੇ ਦੇ ਵਿੱਚ ਬਣਿਆ। ਸੋ ਇਹ ਹੋ ਗਿਆ ਅ, ਸੈਂਟਰਲ ਜੇਲ੍ਹ ਦਾ। ਜਿਹੜੀ ਦੂਸਰੀ ਤੁਹਾਨੂੰ ਦੱਸਿਆ ਸੀ ਮੈਂ ਚੱਕੀਆਂ ਦੇ ਵਿੱਚ, ਚੱਕੀਆਂ ਦੇ ਵਿੱਚ ਇੱਕ ਅੱਠ ਕੁ ਫੁੱਟ ਦੀ ਲੰਬੀ ਹੁੰਦੀ ਹੈ ਤੇ ਮੇਰਾ ਖਿਆਲ ਪੰਜ ਛੇ ਕੁ ਫੁੱਟ ਦੀ ਉਹ ਚੌੜੀ ਹੈ, ਪੰਜ ਕੁ ਫੁੱਟ ਦੀ ਚੌੜੀ ਹੋਊਗੀ ਤੇ ਅੱਠ ਕੁ ਫੁੱਟ ਲੰਬੀ ਹੈ। ਉਸ ਚੱਕੀ ਦੇ ਵਿੱਚ ਕਿਆ ਹੈ, ਉਹ ਛੋਟਾ ਇੱਕ ਰੂਮ ਹੈ ਜਿਹੜਾ ਅੱਠ ਬਾਈ ਛੇ ਦਾ ਹੈ, ਅ, ਉਹਦੇ ਵਿੱਚ ਇਹ ਬਾਥਰੂਮ ਹੈ, ਇੱਕ ਛੋਟੀ ਜਿਹੀ ਢਾਈ ਕੁ ਫੁੱਟ ਦੀ ਦੀਵਾਰ ਕੀਤੀ ਹੋਈ ਹੈ, ਅੰਦਰ ਟੋਇਲਟ ਬਣੀ ਹੋਈ ਹੈ, ਇੰਡੀਅਨ ਸੀਟ ਲੱਗੀ ਹੈ। ਤੇ ਉਹਦੇ ਵਿੱਚ ਅੱਗੇ ਉਹਦੇ ਦੋ ਕੁ ਫੁ- ਡੇਢ ਕੁ ਫੁੱਟ ਦਾ ਏਰੀਆ ਰੱਖ ਕੇ, ਦੋ ਕੁ ਫੁੱਟ ਦਾ ਏਰੀਆ ਰੱਖ ਕੇ ਇੱਕ ਦੀਵਾਰ ਕਰੀ ਹੋਈ ਹੈ। ਉੱਥੇ ਤੁਸੀਂ ਟੋਇਲਟ ਜਾਂਦੇ ਹੋ, ਉੱਥੇ ਤੁਸੀਂ ਉਸੇ ਟੋਇਲਟ ਦੇ ਕੋਲੇ ਤੁਸੀਂ ਉਹਦੇ ਉੱਪਰੇ ਤੁਸੀਂ ਨਹਾਉਂਦੇ ਹੋ, ਅੰਦਰ ਹੀ ਟੂਟੀ ਲੱਗੀ ਵੀ ਹੈ ਤੇ ਉਹ ਉਸੇ ਵਿੱਚ ਤੁਸੀਂ ਪੈਣਾ ਹੈ। ਉਹਦੇ ਵਿੱਚ ਕੀ ਹੈ ਕਿ ਨਾ ਤਾਂ ਉਹਦੇ ਵਿੱਚ ਇੱਕ ਬੰਦੇ ਨੂੰ ਪਾਉਂਦੇ ਆ ਤੇ ਨਾ ਉਹਦੇ ਵਿੱਚ ਦੋ ਬੰਦਿਆਂ ਨੂੰ ਪਾਉਂਦੇ ਆ, ਖਾਸ ਧਿਆਨ ਰੱਖਣ ਵਾਲੀ ਗੱਲ ਹੈ। ਤੇ ਦੋ ਬੰਦਿਆਂ ਨੂੰ ਇਸ ਕਰਕੇ ਨਹੀਂ ਪਾਉਂਦੇ ਕਿ ਜੇ ਦੋ ਬੰਦੇ ਉੱਥੇ ਪੈ ਜਾਣ ਤਾਂ ਜੇ ਦੋ ਆਪਸ ਵਿੱਚ ਲੜ ਪੈਣ ਤਾਂ ਫਿਰ ਉਹਨਾਂ ਨੂੰ ਛਡਾਏਗਾ ਕੌਣ? ਇਹ ਉਹਨਾਂ ਦਾ ਜਿਹੜਾ ਜੇਲ੍ਹ ਮੈਨੂਅਲ ਦਾ ਤਰਕ ਹੈ। ਸੋ ਉੱਥੇ ਇੱਕ ਬੰਦੇ ਨੂੰ ਨਹੀਂ ਪਾਉਂਦੇ ਕਿਉਂਕਿ ਜੇ ਕੁਛ ਹੋ ਜਾਵੇ ਇੱਕ ਬੰਦੇ ਨੂੰ ਫਿਰ ਉਹਦੀ ਖਬਰ ਕੌਣ ਦੇਵੇ, ਹੈ ਨਾ? ਸੋ ਉਹਦੇ ਵਿੱਚ ਘੱਟੋ ਘੱਟ ਵੀ ਤਿੰਨ ਬੰਦੇ ਪਾਉਂਦੇ ਆ। ਤੇ ਜਾਂ ਫਿਰ ਜਦੋਂ ਗਿਣਤੀ ਬਹੁਤ ਵੱਧ ਜਾਂਦੀ ਜੇਲ੍ਹ ਦੇ ਵਿੱਚ, ਫਿਰ ਦੋ ਤਿੰਨ ਦੀ ਬਜਾਏ ਉਹ ਚਾਰ ਚਾਰ ਵੀ ਕਰ ਦਿੰਦੇ ਆ। ਸੋ ਪੰਜ ਫੁੱਟ ਦੇ ਏਰੀਏ ਦੇ ਵਿੱਚ ਜਿਹੜਾ ਚੌੜਾ ਹੈ, ਉਹਦੇ ਵਿੱਚ ਤੁਹਾਨੂੰ ਡੇਢ ਕੁ ਗਿੱਠ ਦੇ ਏਰੀਏ ਦੇ ਵਿੱਚ, ਦੋ ਗਿੱਠ ਦੇ ਏਰੀਏ ਦੇ ਵਿੱਚ ਤੁਹਾਨੂੰ ਇੱਕ ਆਪਣੀ ਬਾਡੀ ਨੂੰ ਸਮੇਟਣਾ ਪੈਂਦਾ। ਸੋ ਤੁਸੀਂ ਇੰਨੇ ਤੰਗ ਹੋ ਕੇ ਪੈਂਦੇ ਹੋ, ਨਾ ਤੁਸੀਂ ਪਾਸਾ ਲੈ ਸਕਦੇ, ਨਾ ਤੁਸੀਂ ਕਰਵਟ ਲੈ ਸਕਦੇ, ਨਾ ਤੁਸੀਂ ਖੁੱਲ੍ਹ ਕੇ ਆਪਣੇ ਸਰੀਰ ਨੂੰ ਜਿਹੜਾ ਉਹ ਕਰ ਸਕਦੇ ਆ, ਰਿਲੈਕਸ ਕਰ ਸਕਦੇ ਆ। ਤੇ ਇਹ ਇਸ ਤਰ੍ਹਾਂ ਦਾ ਫਿਰ ਜੇ ਅੰਦਰੇ ਤੁਸੀਂ ਨਹਾਉਣਾ, ਉੱਥੇ ਨਹਾਉਣਾ, ਉੱਥੇ ਟੋਇਲਟ ਜਾਣਾ, ਉੱਥੇ ਤੁਸੀਂ ਸੌਣਾ ਅਤੇ ਇੱਕ ਪੱਖਾ ਲੱਗਿਆ ਮਿਲੇਗਾ। ਉਹਦਾ ਸਵਿੱਚ ਤੁਹਾਨੂੰ ਅੰਦਰ ਨਹੀਂ ਮਿਲੇਗਾ। ਸਵਿੱਚ ਦਾ ਜਿਹੜਾ ਹੈਗਾ, ਕੋਈ ਵੀ ਸੌਕਟ ਸਵਿੱਚ ਤੁਹਾਨੂੰ ਅੰਦਰ ਚੱਕੀ ਦੇ ਵਿੱਚ ਨਹੀਂ ਮਿਲੇਗਾ, ਕਿਉਂਕਿ ਜਿਹੜਾ ਇਹ ਜੇਲ੍ਹ ਕਹਿੰਦੀ ਹੈ, ਸਰਕਾਰ ਕਹਿੰਦੀ ਹੈ ਕਿ ਜੇ ਅੰਦਰ ਤਾਰਾਂ ਹੋਣਗੀਆਂ, ਖੁੱਲ੍ਹੀਆਂ ਤਾਰਾਂ ਹੋਣਗੀਆਂ, ਸੌਕਟ ਹੋਊਗਾ ਜਾਂ ਸਵਿੱਚ ਹੋਊਗਾ, ਬੰਦਾ ਉਹਨੂੰ ਤੋੜ ਕੇ ਉਹਨੂੰ ਕਰੰਟ ਲਾ ਕੇ ਅੰਦਰ ਮਰ ਸਕਦਾ। ਸੋ ਉਹਦਾ ਜਿਹੜਾ ਸਾਰਾ ਕੰਟਰੋਲ ਹੈ ਉਹ ਚੱਕੀ ਤੋਂ ਬਾਹਰ ਹੁੰਦਾ। ਚੱਕੀ ਹੈ ਉਹਨੂੰ ਮਤਲਬ ਜਿਹੜਾ ਸਰੀਆਂ ਦਾ ਸਰੀਆ ਦਾ ਮੋਟਾ ਮੋਟੇ ਬਹੁਤ ਮੋਟੇ ਮੋਟੇ ਵੀਹ ਵੀਹ ਪੱਚੀ ਪੱਚੀ ਐਮ ਦੇ ਜਿਹੜੇ ਸਰੀਆਂ ਦਾ ਉਹਦੇ ਵਿੱਚ ਲੋਹੇ ਦਾ ਗੇਟ ਲੱਗਿਆ ਹੋਇਆ ਅਤੇ ਉਹ ਜਿਹੜੀਆਂ ਚੱਕੀਆਂ ਦੇ ਵਿੱਚ ਤੁਹਾਨੂੰ ਜਿਹੜਾ ਰੱਖਿਆ ਜਾਂਦਾ। ਉਸ ਤੋਂ ਬਾਅਦ ਫਿਰ ਤੁਹਾਨੂੰ ਹੁਣ ਜਿਹੜੀ ਮੈਂ ਅਗਲੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਕਰਨੀ ਹੈ ਕਿ ਮੈਨੂੰ ਆਪਣਾ ਆਪ ਕਰੈਕਟਰ ਅੰਦਰ ਬਣਾਉਣਾ ਪੈਣਾ, ਤਾਂ ਤੁਹਾਨੂੰ ਮੈਂ ਗੱਲ ਜਿਹੜੀ ਸਮਝਾ ਸਕੂੰਗਾ। ਸੋ ਉੱਥੇ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ, ਫਿਰ ਉੱਥੇ ਜਿਹੜੇ ਤੁਹਾਡੇ ਕੋਲੇ ਸੁਨੇਹਾ ਜਿਹੜਾ ਤੁਹਾਡਾ ਜੇਲ੍ਹ ਦਾ ਤੁਹਾਡੇ ਤੱਕ ਪਹੁੰਚਦਾ ਜਾਂ ਤੁਹਾਡਾ ਜਿਹੜਾ ਸੁਨੇਹਾ ਜੇਲ੍ਹ ਐਡਮਿਨਿਸਟ੍ਰੇਸ਼ਨ ਤੱਕ ਜਾਂਦਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਇੱਕ ਹੌਲਦਾਰ ਹੁੰਦਾ, ਲੰਬੜਦਾਰ ਹੁੰਦਾ। ਲੰਬੜਦਾਰ ਕੌਣ ਹੈ? ਲੰਬੜਦਾਰ ਉਹ ਬੰਦਾ ਹੁੰਦਾ ਹੈ ਜਿਹਨੂੰ ਸਜ਼ਾ ਹੋਈ ਹੈ। ਜਿਹਨੂੰ ਸਜ਼ਾ ਹੋਈ ਹੈ, ਉਹਨਾਂ ਦੀਆਂ ਵੱਖ-ਵੱਖ ਡਿਊਟੀਆਂ, ਜਿਹੜੇ ਸਜ਼ਾ ਯਾਫਤਾ ਕੈਦੀ ਨੇ ਉਹਨਾਂ ਨੂੰ ਵੱਖ-ਵੱਖ ਡਿਊਟੀਆਂ ਸੌਂਪ ਦਿੱਤੀਆਂ ਜਾਂਦੀਆਂ। ਜੇਲ੍ਹ ਦੇ ਅੰਦਰ ਅੰਦਰੇ ਖੇਤੀ ਹੈ, ਉਹਨਾਂ ਦੀ ਖੇਤੀ ਦੇ ਵਿੱਚ ਡਿਊਟੀ ਪੈ ਜਾਂਦੀ। ਅੰਦਰੇ ਕੰਟੀਨ ਹੈ, ਉਹਨਾਂ ਦੀ ਕੰਟੀਨ 'ਚ ਡਿਊਟੀ ਲੱਗ ਜਾਂਦੀ ਹੈ। ਅੰਦਰੇ ਜਿਹੜਾ ਲਿਖਤ ਪੜ੍ਹਤ ਦਾ ਕੰਮ ਹੈਗਾ, ਉਹ ਵੀ ਉਹ ਕੋਈ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਉਹ ਉਹਦੇ ਵਿੱਚ ਲੱਗ ਜਾਂਦੇ ਆ, ਜਾਂ ਫਿਰ ਕਈ ਲੰਬੜਦਾਰ ਬਣ ਜਾਂਦੇ। ਲੰਬੜਦਾਰ ਬਣ ਕੇ ਉਹਨੂੰ ਇੱਕ ਇੱਕ ਬੈਰਕ ਦੀ ਜਿਹੜੀ ਜ਼ਿੰਮੇਵਾਰੀ ਇੱਕ ਲੰਬੜਦਾਰ ਲੰਬੜਦਾਰ ਨੂੰ ਦੇ ਦਿੱਤੀ ਜਾਂਦੀ ਹੈ। ਹੋਸਪਿਟਲ ਹੈ, ਉਹਦੇ ਵਿੱਚ ਲੰਬੜਦਾਰ ਦੀ ਡਿਊਟੀ ਹੈ ਨਾ, ਅਤੇ ਜਿੱਥੇ ਜਿੱਥੇ ਵੱਖ ਵੱਖ ਉਹਨਾਂ ਨੂੰ ਜਿਹੜੀਆਂ ਸਰਕਾਰੀ ਤੌਰ 'ਤੇ ਡਿਊਟੀਆਂ ਸੌਂਪੀਆਂ ਜਾਂਦੀਆਂ। ਸੋ ਉਹ ਜਿਹੜਾ ਚੱਕੀਆਂ, ਪੂਰੀਆਂ ਚੱਕੀਆਂ, ਮੰਨ ਲਓ ਉੱਥੇ ਚਾਲੀ ਚੱਕੀਆਂ ਨੇ, ਚਾਲੀ ਚੱਕੀਆਂ ਦਾ ਇੱਕ ਲੰਬੜਦਾਰ ਹੋਏਗਾ, ਉਹਦਾ ਆਪਣੀ ਵੱਖਰੀ ਚੱਕੀ ਦੇ ਵਿੱਚ ਪਏਗਾ ਉਹ, ਉੱਥੇ ਉਹਦਾ ਸਾਰਾ ਜਿਹੜਾ ਸਿਸਟਮ ਉਹਦੇ ਉਹ ਸਾਰੀਆਂ ਚੱਕੀਆਂ ਨੂੰ, ਮੰਨ ਲਓ ਚਾਲੀ ਚੱਕੀਆਂ ਨੇ, ਚਾਲੀ ਚੱਕੀਆਂ ਨੂੰ ਬਾਊਂਡਰੀ ਵਾਲ ਕੀਤੀ, ਉਹਨੂੰ ਮੇਨ ਗੇਟ ਲੱਗਿਆ ਅਤੇ ਚਾਲੀ ਚੱਕੀਆਂ ਲਾਈਨ ਦੇ ਵਿੱਚ ਲਗਾ ਕੇ ਅੱਗੇ ਉਹਦਾ ਥੋੜ੍ਹਾ ਜਿਹਾ ਖੁੱਲ੍ਹਾ ਵਿਹੜਾ ਜਿਹਨੂੰ ਆਪਾਂ ਕਹਿ ਲਈਏ, ਜਿਹਨੂੰ ਥੋੜ੍ਹਾ ਲਾਨ ਕਹਿ ਲਈਏ, ਉਹ ਓਪਨ ਲਾਨ ਹੈ ਲੰਬਾ ਲੰਬਾ, ਅਤੇ ਅੱਗੇ ਫਿਰ ਜਿਹੜਾ ਉਹਨੂੰ ਸਾਰੀਆਂ ਚੱਕੀਆਂ ਨੂੰ ਕਵਰ ਕਰਕੇ ਬਾਊਂਡਰੀ ਵਾਲ ਕਰਕੇ ਇੱਕ ਮੇਨ ਗੇਟ ਲਾ ਤਾ। ਅਤੇ ਫਿਰ ਉਹ ਜਿਹੜਾ ਦਿਨ ਦੇ ਵਿੱਚ ਜਿਹੜਾ ਸਾਰਾ ਉਹ ਲੰਬੜਦਾਰ ਹੈਗਾ, ਉਹ ਫਿਰ ਉਸ ਪਹਿਰਾ ਦਿੰਦਾ ਉੱਥੇ, ਉਹ ਮੇਨ ਗੇਟ ਦੇ ਉੱਤੇ, ਅੰਦਰ ਕੋਈ ਜਾ ਨਹੀਂ ਸਕਦਾ, ਅੰਦਰੋਂ ਬਾਹਰ ਕੋਈ ਜਾ ਨਹੀਂ ਸਕਦਾ। ਦੂਸਰੀ ਗੱਲ, ਅਗਲੀ ਗੱਲ ਤੁਹਾਨੂੰ ਮੈਂ ਦੱਸ ਦਿਆਂ ਕਿ ਇੱਕ ਫਿਰ ਜਿਹੜਾ ਉਹ ਜਿਹੜੀ ਚੱਕੀਆਂ ਦਾ ਜਾਂ ਹਵਾਲਾਤ ਦਾ ਜਾਂ ਬੈਰਕਾਂ ਦਾ ਜਿਹੜਾ ਖੁੱਲ੍ਹਣ ਦਾ ਸਮਾਂ ਹੈ, ਉਹ ਸਮੇਂ ਅਨੁਸਾਰ ਥੋੜ੍ਹਾ ਬਹੁਤਾ ਚੇਂਜ ਹੁੰਦਾ ਰਹਿੰਦਾ ਮੌਸਮ ਦੇ ਅਨੁਸਾਰ। ਜਿਸ ਤਰ੍ਹਾਂ ਹੁਣ ਗਰਮੀਆਂ ਅਤੇ ਗਰਮੀਆਂ ਦੇ ਵਿੱਚ ਉਹ ਸਵੇਰੇ ਮੰਨ ਲਓ ਛੇ ਵਜੇ ਓਪਨ ਕਰ ਦਿੰਦੇ ਆ ਉਹ, ਗਰਮੀਆਂ ਦੇ ਵਿੱਚ ਸਾਢੇ ਪੰਜ ਛੇ ਵਜੇ ਜਿਹੜੀਆਂ ਸਾਰੀ ਬੈਰਕਾਂ ਖੋਲ੍ਹ ਦਿੰਦੇ ਆ, ਸਾਰੀਆਂ ਚੱਕੀਆਂ ਖੋਲ੍ਹ ਦਿੰਦੇ ਆ। ਫਿਰ ਜਿਹੜੇ ਤੁਸੀਂ ਬਾਹਰ ਤੁਸੀਂ ਜਾ ਸਕਦੇ ਹੋ, ਤੁਸੀਂ ਉੱਥੇ ਅੰਦਰ ਗਰਾਊਂਡ 'ਚ ਜਾ ਸਕਦੇ ਹੋ, ਤੁਸੀਂ ਗੁਰ ਗੁਰਦੁਆਰੇ ਜਾ ਸਕਦੇ ਆ, ਤੁਸੀਂ ਮੰਦਰ ਜਾ ਸਕਦੇ, ਕਿਉਂ ਕਿਉਂਕਿ ਅੰਦਰ ਹੀ ਗੁਰਦੁਆਰਾ ਸਾਹਿਬ ਹੈ ਅਤੇ ਅੰਦਰ ਹੀ ਮੰਦਰ ਬਣਿਆ ਹੋਇਆ। ਫਿਰ ਤੁਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਨਹਾ ਧੋ ਕੇ। ਅਤੇ ਅੱਛਾ, ਹੁਣ ਤੁਹਾਨੂੰ ਨਹਾਉਣ ਧੋਣ ਦੀ ਵੀ ਮੈਂ ਦੱਸ ਦਿਆਂ। ਚੱਕੀਆਂ ਦਾ ਤਾਂ ਹੋ ਗਿਆ ਕਿ ਉੱਥੇ ਜਿਹੜਾ ਅੰਦਰੇ ਬਣੀ, ਹਰ ਚੱਕੀ ਦੇ ਅੰਦਰੇ ਬਾਥਰੂਮ ਹੈ, ਅੰਦਰੇ ਟੋਇਲਟ ਹੈ। ਅਤੇ ਜਿਹੜੀਆਂ ਵੱਡੀਆਂ ਬੈਰਕਾਂ ਹੈ, ਵੱਡੀਆਂ ਬੈਰਕਾਂ ਦੇ ਵਿੱਚ ਜਿੱਥੇ ਕਪੈਸਿਟੀ ਪੈਂਤੀ ਚਾਲੀ ਦੀ ਹੈ, ਉੱਥੇ ਸਵਾ ਸਵਾ ਸੌ, ਸੌ ਸੌ, ਇੱਕ ਸੌ ਦਸ ਦਸ ਜਿਹੜਾ ਹਵਾਲਾਤੀ ਤੁੰਨਿਆ ਹੋਇਆ, ਉਸ ਦੇ ਐਮਰਜੈਂਸੀ ਤਾਂ ਅੰਦਰ ਇੱਕ ਟੋਇਲ ਬਾਥਰੂਮ ਬਣ ਟੋਇਲਟ ਬਣਿਆ ਹੋਇਆ ਅੰਦਰ ਐਮਰਜੈਂਸੀ। ਜਿਸ ਤਰ੍ਹਾਂ ਮੰਨ ਲਓ ਰਾਤ ਨੂੰ ਤੁਸੀਂ ਅੰਦਰ ਬੰਦ ਜਿਹੜੀਆਂ ਹਵਾਲਾਤ ਬੰਦ ਕਰਤੀ, ਬਾਹਰੋਂ ਬੰਦ ਕਰਤੀ, ਉਹ ਸੋਰੀ, ਜਿਹੜੀ ਤੁਹਾਡੀ ਬੈਰਕ ਹੈ ਬਾਹਰੋਂ ਬੰਦ ਹੋ ਗਈ, ਅਤੇ ਫਿਰ ਤੁਸੀਂ ਰਾਤ ਨੂੰ ਟੋਇਲਟ ਕਿੱਥੇ ਜਾਓਗੇ? ਤੁਹਾਨੂੰ ਐਮਰਜੈਂਸੀ ਹੋਊਗੇ, ਕੀ ਕਰੋਗੇ? ਫਿਰ ਉਹਦੇ ਵਾਸਤੇ ਇੱਕ ਐਮਰਜੈਂਸੀ ਕੋਨੇ ਦੇ ਵਿੱਚ ਤੁਹਾਡੇ ਲਈ ਇੱਕ ਟੋਇਲਟ ਬਣਾਈ ਹੈ। ਅਤੇ ਦੂਸਰੀ ਗੱਲ, ਤੇ ਉਸ ਦੇ ਬਾਹਰ ਆ ਕੇ, ਬੈਰਕ ਦੇ ਬਾਹਰ ਆ ਕੇ ਦੋ ਤਿੰਨ ਬਾਥਰੂਮ ਹੈ, ਦੋ ਤਿੰਨ ਟੋਇਲਟਸ ਬਣੇ ਆ, ਦੋ ਤਿੰਨ ਟੋਇਲਟਸ ਅਤੇ ਦੋ ਤਿੰਨ ਬਾਥਰੂਮ। ਫਿਰ ਉਹਨਾਂ ਨੂੰ ਵੀ ਮਤਲਬ ਜਿਹੜਾ ਬਾਊਂਡਰੀ ਕਰਕੇ ਉਹਨਾਂ ਨੂੰ ਵੀ ਅੰਦਰ ਇੱਕ ਦਰਵਾਜ਼ਾ ਲਗਾਇਆ ਹੋਇਆ। ਇੱਕ ਤੁਹਾਡੀ ਬੈਰਕ ਦਾ ਦਰਵਾਜ਼ਾ ਹੋ ਗਿਆ, ਇੱਕ ਜਿਹੜੇ ਟੋਇਲਟ ਬਾਥਰੂਮ ਹੈ ਉਹਨਾਂ ਦੇ ਬਾਹਰ ਦਰਵਾਜ਼ਾ, ਮੀਨਜ਼ ਕਿ ਉਹ ਵੀ ਤੁਹਾਡੀ ਬਾਊਂਡਰੀ ਵਾਲ ਦੇ ਅੰਦਰ ਹੀ ਆ ਜਾਂਦੇ ਆ, ਉਹ ਵੀ ਤੁਹਾਡੇ ਜਿਹੜਾ ਉਹ ਕਬਜ਼ਾ ਹੈਗਾ ਬੈਰਕ ਦਾ ਉਹਦੇ ਅੰਦਰ ਹੀ ਰਹਿ ਜਾਂਦੇ ਆ। ਸੋ ਫਿਰ ਜਿਹੜਾ ਉਹ ਸਵੇਰੇ ਛੇ ਵਜੇ ਖੁੱਲ੍ਹਦੀ ਹੈ ਬੈਰਕ ਜਾਂ ਚੱਕੀਆਂ, ਸਵੇਰੇ ਛੇ ਵਜੇ ਖੁੱਲ੍ਹ ਕੇ ਫਿਰ ਤੁਸੀਂ ਬਾਰਾਂ ਵਜੇ ਤੱਕ ਖੁੱਲ੍ਹੇ ਰਹਿਣਾ। ਬਾਰਾਂ ਵਜੇ ਤੱਕ ਤੁਸੀਂ ਜੋ ਮਰਜ਼ੀ ਕਰੋ। ਫਿਰ ਕੰਟੀਨ ਖੁੱਲ੍ਹਣ ਦਾ ਸਮਾਂ ਵੀ ਹੁੰਦਾ ਅੱਠ ਕੁ ਵਜੇ, ਅੱਠ ਕੁ ਵਜੇ ਕੰਟੀਨ ਵੀ ਖੁੱਲ੍ਹ ਜਾਂਦੀ। ਕੰਟੀਨ ਦੇ ਵਿੱਚ ਤੁਸੀਂ ਰੋਜ਼ਮੱਰਾ ਦਾ ਸਮਾਨ ਤੁਸੀਂ ਉੱਥੋਂ ਖਰੀਦ ਸਕਦੇ ਹੋ, ਫਲ ਫਰੂਟ ਖਰੀਦ ਸਕਦੇ ਆ, ਦੁੱਧ ਖਰੀਦ ਸਕਦੇ ਆ, ਹੋਰ ਜਿਹੜੀ ਵੀ ਚੀਜ਼ ਤੁਸੀਂ ਲੈਣੀ ਹੈ। ਅਤੇ ਫਿਰ ਬਾਰਾਂ ਵਜੇ ਤੁਹਾਨੂੰ ਸਾਰਿਆਂ ਨੂੰ ਫਿਰ ਮੁੜ ਕੇ ਜੇਲ੍ਹ ਪ੍ਰਸ਼ਾਸਨ ਨੇ ਅੰਦਰ ਬੰਦ ਕਰ ਦੇਣਾ ਅਤੇ ਚੱਕੀਆਂ ਨੂੰ ਚੱਕੀਆਂ ਵਾਲਿਆਂ ਦੇ ਅੰਦਰ ਤੁੰਨ ਦੇਣਾ ਅਤੇ ਹਵਾਲਾਤ ਜਿਹੜੇ ਬੈਰਕਾਂ ਏ, ਬੈਰਕਾਂ ਵਾਲੇ ਬੈਰਕਾਂ ਲਾ ਬੈਰਕਾਂ ਦੇ ਵਿੱਚ ਹਵਾਲਾਤੀਆਂ ਨੂੰ ਬੰਦ ਕਰਕੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਫਿਰ ਅੰਦਰ ਤੁਹਾਡੀ ਬੰਦੀ ਹੋਣੀ ਹੈ, ਜਿਹਨੂੰ ਬੋਲਦੇ ਆ ਬੰਦੀ। ਤੁਹਾਨੂੰ ਬੰਦੀ ਕਰਤੀ, ਬੰਦੀ ਤੋਂ ਬਾਅਦ ਫਿਰ ਤੁਹਾਨੂੰ ਤਿੰਨ ਵਜੇ ਫਿਰ ਤੁਹਾਡੀ ਬੈਰਕ ਵੀ ਖੁੱਲ੍ਹੇਗੀ, ਤੁਹਾਡੀ ਚੱਕੀ ਵੀ ਖੁੱਲ੍ਹੇਗੀ। ਤਿੰਨ ਵਜੇ ਖੁੱਲ੍ਹ ਕੇ ਫਿਰ ਉਹ ਤੁਹਾਨੂੰ ਸ਼ਾਮ ਨੂੰ ਛੇ ਵਜੇ ਫਿਰ ਤੁਹਾਨੂੰ ਬੰਦ ਕਰ ਦੇਣਾ। ਫਿਰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਬਾਰਾਂ ਵਜੇ ਤੁਸੀਂ ਆਪਣੀਆਂ ਆਪਣੀਆਂ ਚੱਕੀਆਂ, ਆਪਣੀਆਂ ਆਪਣੀਆਂ ਬੈਰਕਾਂ ਦੇ ਵਿੱਚ ਰਹਿਣਾ। ਤੋ ਬਹੁਤ ਸਾਰੀਆਂ ਇੰਟਰਸਟਿਡ ਗੱਲਾਂ ਹੈ ਜਿਹੜੀਆਂ ਅੱਗੇ ਤੁਹਾਨੂੰ ਮੈਂ ਜਾ ਕੇ ਦੱਸਣੀਆਂ। ਹਾਲੇ ਤਾਂ ਕਹਿੰਦੇ ਵੀ ਆਗੇ ਆਗੇ ਦੇਖ ਹੋਤਾ ਹੈ ਕਿਆ, ਅਭੀ ਤੋਂ ਸ਼ੁਰੂਆਤ ਹੈ। ਸੋ ਬਹੁਤ ਸਾਰੀਆਂ ਗੱਲਾਂ ਅੰਦਰੂਨੀ ਕਰਾਂਗੇ ਜਿਹੜੀਆਂ ਦਿਲਚਸਪ ਵੀ ਹੋਣਗੀਆਂ, ਸਾਨੂੰ ਸਿੱਖਣ ਨੂੰ ਵੀ ਮਿਲੂਗਾ ਔਰ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਭੇਤ ਵੀ ਹੈ ਉਹ ਖੁੱਲ੍ਹਣਗੇ, ਸਰਕਾਰ ਦੇ ਵੀ ਭੇਤ ਖੁੱਲ੍ਹਣਗੇ, ਜੇਲ੍ਹ ਪ੍ਰਸ਼ਾਸਨ ਦੇ ਵੀ ਖੁੱਲ੍ਹਣਗੇ ਔਰ ਕੈਦੀਆਂ ਦੇ ਵੀ ਖੁੱਲ੍ਹਣਗੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਹਵਾਲਾਤੀਆਂ ਕੈਦੀਆਂ ਦੇ ਵੀ ਜਿਹੜੇ ਤੁਹਾਨੂੰ ਸਾਰੇ ਭੇਤ ਖੋਲ੍ਹਾਂਗੇ, ਅੰਦਰ ਦਾ ਸਾਰਾ ਕਿੱਸਾ ਸੁਣਾਵਾਂਗੇ। ਸੋ ਬਣੇ ਰਹੋ ਇਹਨਾਂ ਐਪੀਸੋਡਾਂ ਦੇ ਨਾਲ। ਇਹ ਸੈਕੰਡ ਜਿਹੜਾ ਦੂਜਾ ਐਪੀਸੋਡ ਸੀ, ਅਗਲੀ ਗੱਲ ਇਸ ਤੋਂ ਅਗਲੇ ਤੀਸਰੇ ਐਪੀਸੋਡ 'ਚ ਕਰਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸੱਜਣਾ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤਾਂ ਕਿ ਜਿਹੜਾ ਇਹ ਪ੍ਰੋਗਰਾਮ ਤੁਹਾਡੇ ਤੱਕ ਨਿਰੰਤਰ ਔਰ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਸੋ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।